ਪੋਸਟਾਂ ਜਿਹੜੀਆਂ ਲਗਾਤਾਰ ਪੈ ਰਹੀਆਂ ਨੇ, ਤਾਂ ਜਿੰਨੇ ਦੋਸਤ ਜੁੜੇ ਹੋਏ ਆ, ਉਹ ਸਾਰੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦੇਣ, ਹਨਾ। ਤੇ ਆਪਾਂ ਅੱਗੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਕੀ ਸੀਨ ਹੈ ਤੇ ਸਾਰੀ ਗੱਲਬਾਤ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਤੇ ਜੁੜੇ ਰਹੋ ਦੋਸਤੋ ਆਪਣੇ ਪੇਜ ਦੇ ਨਾਲ, ਹਨਾ। ਤੇ ਸਭ ਤੋਂ ਪਹਿਲੀ ਗੱਲ ਤਾਂ ਵੀ ਘਰ ਦੇ ਵਿੱਚ ਖੁਸ਼ੀ ਵਾਪਸ ਪਰਤੀ ਹੈ ਤੇ ਸਿੱਧੂ ਮੂਸੇਵਾਲਾ ਦੇ ਘਰ ਦੇ ਵਿੱਚ ਖੁਸ਼ੀਆਂ ਵਾਪਸ ਆਈਆਂ ਨੇ। ਤਾਂ ਵੱਧ ਤੋਂ ਵੱਧ ਪੋਸਟ ਨੂੰ ਦੋਸਤੋ ਸਾਂਝਾ ਕਰਨਾ ਤੁਸੀਂ ਦੋਸਤਾਂ ਮਿੱਤਰਾਂ ਨਾਲ, ਕਿਉਂਕਿ ਪਹਿਲਾਂ ਜਿਹੜੇ ਅੰਦਾਜ਼ੇ ਲਾਏ ਜਾਂਦੇ ਸੀ ਕਿ ਸਿੱਧੂ ਮੂਸੇਵਾਲਾ ਦੀ ਘਰ ਵਾਪਸੀ ਹੋਣੀ ਆ, ਅੱਜ ਸੱਚੀ ਮੈਂ ਸਿੱਧੂ ਮੂਸੇਵਾਲਾ ਨੇ ਘਰ ਵਾਪਸੀ ਕੀਤੀ ਆ। ਤੇ ਜਿੰਨੇ ਦੋਸਤ ਆਪਣੇ ਚੈਨਲ ਦੇ ਨਾਲ ਜੁੜੇ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਲੋਕ ਅੰਦਾਜ਼ੇ ਲਾਉਂਦੇ ਸੀ ਅੱਜ ਉਹਨਾਂ ਦੇ ਮੂੰਹ ਬੰਦ ਹੋਏ ਨੇ। ਕਿਉਂਕਿ ਪਹਿਲਾਂ ਲੱਗੇ ਪਏ ਸੀਗੇ ਵੀ ਸਿੱਧੂ ਦੇ ਘਰ ਵਾਪਸੀ ਹੋ ਗਈ, ਸਿੱਧੂ ਦੇ ਪਰਿਵਾਰ ਮਤਲਬ ਮਾਤਾ ਨੇ ਬੱਚੇ ਨੂੰ ਜਨਮ ਦਿੱਤਾ, ਇਹ ਸਾਰੀਆਂ ਗੱਲਾਂ ਝੂਠ ਸੀ ਦੋਸਤੋ। ਅੱਜ ਉਹਨਾਂ ਨੇ ਆਪ ਅਫੀਸ਼ੀਅਲੀ ਤੌਰ ਤੇ ਸਾਂਝੀ ਕੀਤੀ ਹੈ ਤੁਹਾਡੇ ਨਾਲ ਖੁਸ਼ੀ, ਹਨਾ। ਤਾਂ ਯਾਰ ਪਰਿਵਾਰ ਨੂੰ ਵੀ ਇਹ ਸੀ ਵੀ ਫੈਨਸ ਤੋਂ ਕਿਸੇ ਗੱਲ ਦਾ ਓਹਲਾ ਨਹੀਂ ਰੱਖਣਾ ਪਰਿਵਾਰ ਨੇ। ਤਾਂ ਇਹ ਚੀਜ਼ਾਂ ਅੱਗੇ ਤੋਂ ਦੋਸਤੋ ਨਾ ਕਰਿਓ, ਜਿਹੜੀਆਂ ਚੀਜ਼ਾਂ ਪਰਿਵਾਰ ਸਾਂਝਾ ਕਰਦਾ ਨਾ, ਉਸ ਚੀਜ਼ ਨੂੰ ਹੀ ਤੁਸੀਂ ਅੱਗੇ ਭੇਜਿਆ ਕਰੋ। ਹੁਣ ਆਹ ਵੀਡੀਓ ਹੈ, ਤੁਸੀਂ ਦੱਬ ਕੇ ਸ਼ੇਅਰ ਕਰ ਸਕਦੇ ਹੋ, ਕਿਉਂਕਿ ਅੱਜ ਅਫੀਸ਼ੀਅਲ ਤੌਰ ਤੇ ਪਰਿਵਾਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਤੇ ਪਤਾ ਵੀ ਲੱਗ ਗਿਆ ਸਾਰਿਆਂ ਨੂੰ ਵੀ ਸਿੱਧੂ ਨੇ ਜਨਮ ਲਿਆ, ਸਿੱਧੂ ਦੀ ਘਰ ਦੇ ਵਿੱਚ ਵਾਪਸੀ ਹੋਈ ਹੈ। ਸ਼ੁਭਦੀਪ ਫੇਰ ਅੱਜ ਤੋਂ ਹਵੇਲੀ ਦੇ ਵਿੱਚ ਉਹੀ ਗੱਲਾਂ, ਉਹੀ ਰੁਤਬਾ, ਉਹੀ ਅਣਖਾਂ, ਉਹੀ ਧੱਕ ਤੇ ਉਹੀ ਥਾਪੀਆਂ ਹੁਣ ਫੇਰ ਤੋਂ ਵੱਜਣਗੀਆਂ। ਪਿੰਡ ਮੂਸੇ ਦੇ ਵਿੱਚ ਅੱਜ ਘਰ ਵਾਪਸੀ ਹੋਈ ਹੈ, ਪਿੰਡ ਮੂਸੇ ਦੇ ਵਿੱਚ ਪੂਰੀ ਖੁਸ਼ੀ ਦੀ ਲਹਿਰ ਹੈ। ਜਿੰਨੇ ਦੋਸਤ ਜੁੜੇ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਦੋਸਤੋ। ਤੁਹਾਡੇ ਵਾਸਤੇ ਲਾਈਵ ਇਸ ਕਰਕੇ ਹੁਣ ਅਸੀਂ ਹਵੇਲੀ ਨੂੰ ਜਾ ਰਹੇ ਹਾਂ। ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਹਵੇਲੀ ਦਾ ਰਾਹ ਹੈਗਾ ਤੇ ਛੇਤੀ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਵੀ ਉੱਥੇ ਦਾ ਕੀ ਮਾਹੌਲ ਚੱਲ ਰਿਹਾ, ਹਨਾ। ਸਾਰੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿੰਨੇ ਦੋਸਤ ਜੁੜੇ ਹੋਏ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਾਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਹੋ ਸਕਦਾ ਹੈ ਪੋਸੀਬਿਲਿਟੀ ਇਹੀ ਰਹੂਗੀ ਵੀ ਪਹਿਲੀ ਚੱਲ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਨਾ ਹੈ। ਤੇ ਮਿਲਦੇ ਆ ਹੁਣ ਅਗਲੇ ਲਾਈਵ ਦੇ ਵਿੱਚ ਤੇ ਦਿਖਾਉਂਦੇ ਆ ਤੁਹਾਨੂੰ ਕੀ ਕੁਝ ਹਵੇਲੀ ਦੇ ਵਿੱਚ ਹੋ ਰਿਹਾ ਸਿੱਧੂ ਦੀ ਘਰ ਵਾਪਸੀ ਤੋਂ ਬਾਅਦ।